ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Buttar Dairy Farming ਤੇ। ਦੋਸਤੋ, ਅੱਜ ਤੁਹਾਡੇ ਲਈ ਲੈ ਕੇ ਆਏ ਟੌਪ ਦਾ ਨਗੀਨਾ ਜਰਸੀ ਵਹਿੜ, ਉਹ ਵੀ ਤਾਜ਼ੀ ਸੂਈ। ਵੀਡੀਓ ਨੂੰ ਧਿਆਨ ਨਾਲ ਦੇਖਿਓ, ਪੂਰੀ ਰੂਹ ਖੁਸ਼ ਕਰਨ ਵਾਲੀ ਵਹਿੜ ਤੁਹਾਨੂੰ ਦਿਖਾਵਾਂਗੇ ਅੱਜ। ਦੋਸਤੋ, ਇਹ ਪਹਿਲਾ ਸੂਆ ਸੂਈ ਆ, ਹਜੇ ਇਹਨੇ ਇੱਕ ਦੰਦ ਹੀ ਚੱਕਿਆ, ਭਲਾਂ ਦੀ ਇਹਨੂੰ ਖੀਰੀ ਮੰਨ ਲਓ, ਭਲਾਂ ਦੀ ਦੋਂਦੀ ਮੰਨ ਲਓ, ਹਜੇ ਬਿਲਕੁਲ ਛੋਟੀ ਉਮਰ ਦੀ ਹੈਗੀ ਆ। ਨੌ ਵਜੇ ਦੀ ਵੀਡੀਓ ਆ ਜਦੋਂ ਆਪਾਂ ਬਣਾਈ ਆ, ਚਵਾਈ ਹੋਈ ਵੀ ਆ। ਸ਼ਾਮ ਨੂੰ ਤਾਂ ਹਵਾਨਾ ਪੂਰਾ ਠੁਸਮਾ ਬਣਾ ਲੈਂਦੀ ਹੈਗੀ। ਤੁਸੀਂ ਇਹ ਗੋਲ ਮਟੋਲ ਵਹਿੜ ਆ, ਹਜੇ ਉਮਰ ਦੇ ਹਿਸਾਬ ਨਾਲ ਕੱਦ ਵੀ ਚੰਗਾ ਗਾ, ਪੂਰੀ ਟੌਪ ਕੁਆਲਿਟੀ ਦੀ ਆ। ਇਹ ਆਪਾਂ ਨੂੰ ਮਾਲਕਾਂ ਦੇ ਦੱਸਣ ਮੁਤਾਬਕ ਪੰਜਾਹ ਜ਼ੀਰੋ ਬਾਹਠ ਦੀ ਆਪ ਆ ਤੇ ਮਗਰ ਇਹਦੇ ਜਿੱਗ ਦੀ ਵੱਛੀ ਹੈਗੀ। ਨਾੜਾ ਨੂੜਾ ਤੁਸੀਂ ਦੇਖ ਸਕਦੇ ਹੋ, ਪੂਰੀ ਗੋਲ ਮਟੋਲਾ, ਬੜਾ ਜ਼ਿਆਦਾ ਚੰਗਾ ਹਵਾਨਾ ਲੱਗਿਆ ਗਾ। ਨਾੜਾ ਨੂੜਾ ਵੇਖੋ ਤੁਸੀਂ ਹਵਾਨੇ ਤੇ। ਪਰ ਜਿਹੜੀ ਇਹਦੇ 'ਚ ਛੋਟੀ ਜਿਹੀ ਕਮੀ ਆ, ਉਹ ਵੀ ਆਪਾਂ ਦੱਸਾਂਗੇ। ਆ ਵੱਛੀ ਵੇਖੋ, ਬਾਹਲੀ ਚੰਗੀ ਵੱਛੀ ਆ ਜਿੱਗ ਦੇ ਸੀਮਨ ਦੀ। ਜਿਹੜੀ ਇਹਦੇ 'ਚ ਥੋੜ੍ਹੀ ਜਿਹੀ ਕਮੀ ਇਹ ਆ ਵੀ ਇਹ ਇੱਕ ਥਣ ਤੋਂ ਤਿੱਲ ਆ ਗਈ, ਤੁਸੀਂ ਤਿੱਲ ਹੀ ਮੰਨ ਸਕਦੇ ਆ। ਤੁਸੀਂ ਦੇਖ ਸਕਦੇ ਵੀ ਚਾਰੇ ਥਣ ਇੱਕੋ ਜਿਹੇ ਲੱਗਦੇ ਆ, ਦੇਖਣ 'ਚ ਕੋਈ ਪਤਾ ਨਹੀਂ ਲੱਗਦਾ ਗਾ। ਪਰ ਇਹ ਮੂਹਰਲੇ ਬਹਿਣੀ ਵਾਲੇ ਪਾਸੇ ਤੋਂ ਇਹਦਾ ਜ਼ਿਆਦਾ ਹਵਾਨਾ ਹੋਣ ਕਰਕੇ ਵੀ ਬੈਠਣ ਉੱਠਣ ਸੂਣ ਟਾਈਮ ਦਾਵ ਆ ਗਈ। ਦੁੱਧ ਉਹ 'ਚੋਂ ਪਸਮਾ ਠੀਕ ਆਉਂਦਾ ਗਾ, ਦੁੱਧ ਵੀ ਉਹ 'ਚੋਂ ਆਉਂਦਾ ਗਾ ਕੁਛ ਕੁ, ਪਰ ਆਪਾਂ ਤਿੱਲ ਮੰਨ ਕੇ ਲਈ ਆ, ਤਿੱਲ ਮੰਨ ਕੇ ਦੇਵਾਂਗੇ। ਅਤੇ ਰੇਟ ਵੀ ਇਹਦਾ ਜਮਾਂ ਮੁਫਤ ਵਾਲਾ ਹੀ ਹੈਗਾ। ਤੁਹਾਨੂੰ ਵੀ ਪਤਾ ਇਹ ਵੈੜ ਕਿੰਨੇ ਦੀ ਸੀਗੀ ਜੇ ਸਹੀ ਸਲਾਮਤ ਹੁੰਦੀ। ਹੁਣ ਇਹਦਾ ਜਮਾਂ ਫ੍ਰੀ ਵਾਲਾ ਭਾਅ ਗਾ। ਤੁਸੀਂ ਕਾਲ ਕਰ ਸਕਦੇ ਆ, ਨੰਬਰ ਸਕਰੀਨ 'ਤੇ ਚੱਲ ਰਿਹਾ ਗਾ। ਪਿੰਡ ਆਪਣਾ ਹੈਗਾ ਜੀ ਆਸਾ ਬੁੱਟਰ, ਜ਼ਿਲ੍ਹਾ ਇਹਨੂੰ ਮੁਕਤਸਰ ਸਾਹਿਬ ਪੈਂਦਾ ਹੈਗਾ ਅਤੇ ਨੰਬਰ ਆਪਣਾ ਸਕਰੀਨ 'ਤੇ ਚੱਲ ਰਿਹਾ ਜੀ। ਹਜੇ ਦੋ ਦੰਦ ਹੋਈ ਨਹੀਂ, ਇੱਕ ਦੰਦ ਹੀ ਚੱਕਿਆ ਇਹਨੇ। ਬਾਕੀ ਤੁਸੀਂ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਆਪਾਂ ਤੁਹਾਡੇ ਲਈ ਡੇਲੀ ਨਵੀਆਂ ਨਵੀਆਂ ਜਾਨਵਰ ਲੈ ਕੇ ਆਉਂਦੇ ਰਹਿੰਦੇ ਆ। ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ ਸਾਰੇ ਦੋਸਤਾਂ।